ਤੇ ਹੁਣ ਆਟੋ ਵਾਲੇ 'ਚ ਹੁਣ ਇੱਥੇ ਲੱਗਣ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਜਾਉਂਗੇ, ਜਾਉਂਗੇ, ਜਾਉਂਗੇ।
Yes, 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 yes.
ਓਏ ਰਸਮ, ਹਟਾ ਇਹਨੂੰ, ਹਟਾ ਮਾੜਾ ਜਿਹਾ। ਮੈਂ ਲੈ ਕੇ ਨਹੀਂ ਜਾਣਾ ਫਿਰ।
Yes, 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 yes.
Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ।
ਕਰਦੇ ਆ ਜੇ ਤੁਹਾਨੂੰ ਵਲੌਗ ਸੋਹਣਾ ਲੱਗੇ, ਲਾਈਕ ਤੇ ਫਿਰ ਹਨਾ ਸਬਸਕ੍ਰਾਈਬ ਕਰੋ ਤੇ
ਤੇ ਹੁਣ ਹੀ ਆਪਾਂ ਸੁੱਤੇ ਉੱਠੇ ਆ। ਬਾਅਦ ਚ ਕਰਦੇ ਗੱਲ ਯਾਰ, ਖੜ ਜਾ। ਜਦੋਂ ਵੀ ਸਾਡੇ ਨਿਆਣੇ ਤੁਰਨਾ, ਉਹਨਾਂ ਨੂੰ ਭੁੱਖ ਲੱਗ ਜਾਂਦੀ ਆ। ਆਹ ਮਾੜਾ ਜਿਹਾ ਪਾਸਤਾ ਬਚਿਆ ਪਿਆ ਤਾਂ ਹੁਣ ਉਹ ਵੀ ਲਪੇਟਤਾ। ਚੱਲ ਆ ਜਾਓ, ਹੁਣ ਚੱਲੀਏ। ਹੁਣ ਜਾ ਰਹੇ ਹਾਂ ਜੀ ਆਪਾਂ ਮਾਰਕੀਟ, ਸਮਾਨ ਲੈਣ ਚੱਲੇ ਹਾਂ। ਘਰ ਦਾ ਸਾਰਾ ਸਮਾਨ ਮੁੱਕਿਆ ਹੋਇਆ ਟੋਟਲੀ। ਇਹ ਜਿਹੜੇ ਇਧਰ ਭੁੱਖਾਂ ਸਾਡੀਆਂ ਦੋ ਨਾ, ਇੱਕ ਆਹ ਤੇ ਇੱਕ ਆਹ, ਇਹ ਕੁਛ ਨਹੀਂ ਛੱਡਦੀਆਂ ਘਰੇ। ਲਪੇਟਤਾ ਹੈਂ, ਨਵਾਂ ਪਾਇਆ ਅੱਜ ਪਹਿਲੇ ਦਿਨ। ਨਹੀਂ ਲਿਬੜਿਆ ਪੁੱਤ, ਠੀਕ ਹੈ। ਚੱਲੀਏ ਫਿਰ, ਆ ਜਾਓ। ਗਰਮੀ ਹੈ ਰਸਤਾ। ਬੱਚੋ, ਟਿਕ ਕੇ ਬਹਿ ਜਾਓ, ਹੁਣ ਹਿਲਤਾਂ ਨਹੀਂ ਕਰਨੀਆਂ। ਓਕੇ। ਚੁੱਪ ਕਰ ਜਾਓ, ਚੁੱਪ ਕਰ ਜਾਓ ਪੁੱਤ, ਮਾਰਕੀਟ ਪਹੁੰਚ ਗਏ ਹੁਣ। ਹੁਣ ਡੰਡਾ ਫਿਰ ਜਾਣਾ ਤੁਹਾਡੇ ਪਰ।
ਆਪਣੀ ਗੱਡੀ ਆ।
ਜੋਬਨ, ਤੂੰ ਟਿਕ ਕੇ ਕਦੇ ਨਹੀਂ ਬੈਠਦਾ ਗੱਡੀ 'ਚ?
ਆਪਣੀ ਗੱਡੀ ਆ।
ਆਪਣੀ ਗੱਡੀ ਹੁਣ ਆਪਣੀ ਓ ਆ ਇਹ, ਤਾਂ ਲੋਕਾਂ ਦੀ ਆ।
ਪਾਪਾ।
ਹਾਂ।
ਆਪਣੀ ਗੱਡੀ ਥੋੜੀ ਆ, ਤੈਨੂੰ ਪਤਾ ਹੈ?
ਅੱਛਾ, ਮੂਹਰੇ ਵਾਲੀ ਆ, ਉਹ ਪਤਾ ਨਹੀਂ ਕਿਹਦੀ, ਪਤਾ ਨਹੀਂ।
ਕਿਸੇ ਦੀ ਆ ਇਹ।
ਕਿਸੇ ਦੀ ਆ ਇਹ, ਹਾਂ। ਮਾਰਕੀਟ ਪਹੁੰਚ ਚੁੱਕੇ ਆਪਾਂ। ਮਾਰਕੀਟ ਹੈ, ਮਾਰਕੀਟ ਦੇ ਵਿੱਚ ਆਉਣ ਦਾ ਆਪਾਂ ਆਏ ਆ ਈਪਰ ਗਰਾਂਦੇ ਆਉਣ ਦਾ ਇੱਕੋ ਕਾਰਨ ਹੈ, ਕੰਮ ਤੋਂ ਆਪਾਂ ਨੂੰ ਮਿਲ ਗਈਆਂ ਨੇ, ਬੋਨੋ ਪਾਸ ਤੋਂ ਮਿਲ ਗਈਆਂ, ਹੁਣ ਇਹ ਯੂਜ਼ ਕਰਨੀਆਂ ਇੱਥੇ। ਇੱਧਰ ਹੈਲਪ ਵਾਲੇ ਖੜੇ ਆ, ਜਿਹੜੇ ਲੋੜਵੰਦਾਂ ਦੀ ਸਹਾਇਤਾ ਕਰਦੇ ਆ, ਉਹਨਾਂ ਵਾਸਤੇ ਸਮਾਨ ਸਮੂਨ ਇਕੱਠਾ ਕਰਦੇ ਆ। ਤੇ ਹੁਣ ਆਪਾਂ ਚੱਲੀਏ ਅੰਦਰ। ਸਮਾਂ ਉਹ ਧਿਆਨ ਰੱਖੀ ਜੋ ਬੰਦਾ ਠੀਕ ਹੈ ਨਾਲ ਉਹਦਾ, ਤੁਹਾਨੂੰ ਪਤਾ ਨਾ ਹਿਲਤਾ ਬਹੁਤ ਕਰਦਾ ਫਿਰ ਉਹ। ਐਂ ਧਿਆਨ ਰੱਖੀ ਕਿਸੇ ਮਾਰੇ ਮੂਰੇ ਨਾ ਕਿਸੇ ਦੇ ਬਸ। ਚੱਲ ਆ ਜਾ। ਹੈਨਾ? ਪੈਸਾ ਉਹ ਫ੍ਰੀ ਵਾਲੇ ਲੈ ਲਓ ਤੁਸੀਂ, ਜਿਹੜੇ ਫ੍ਰੀ ਵਾਲਾ ਉਹ ਲੈਂਦੇ ਨੇ, ਤੁਸੀਂ ਪੈਸੇ ਵਾਲੇ ਲਈ ਜਾਂਦੇ ਆ। ਜਿਹੜੇ ਫ੍ਰੀ ਵਾਲੇ ਕਾਹਤੇ ਨਹੀਂ ਆਉਂਦੇ? ਫ੍ਰੀ ਵਾਲੇ ਕਾਹਤੇ ਨਹੀਂ ਆਉਂਦੇ ਮਹਾਂ? ਚੱਲ ਪਹਿਲਾਂ ਸਮਾਨ ਲਈਏ, ਫਿਰ ਲੈਣੇ ਬਾਅਦ ਚ ਆ ਕੇ, ਠੀਕ ਹੈ? ਪਹਿਲਾਂ ਸਮਾਨ ਲੈ ਲਈਏ, ਆ ਜਾ। ਹੁਣ ਮੌਸਮ ਚੇਂਜ ਹੋਣ ਲੱਗ ਗਿਆ ਨਾ, ਹੁਣ ਜਿਹੜਾ ਵੀ ਸਬਜ਼ੀ ਸੁਬਜ਼ੀ ਲਾਉਣੇ ਵਾਲਾ ਸਮਾਨ ਸਮੂਨ ਆ, ਉਹ ਸਾਰਾ ਲੱਗਣ ਲੱਗਾ, ਗਮਲੇ ਵਗੈਰਾ, ਫੁੱਲ ਫਲ ਲਾਉਣੇ ਆ, ਕਿਉਂਕਿ ਹੁਣ ਪ੍ਰੀਮਾਵੇਰਾ ਆ ਜਾਣਾ। ਪ੍ਰੀਮਾਵੇਰੇ ਦੇ ਵਿੱਚ ਫਿਰ ਇਹ ਚੀਜ਼ਾਂ ਜ਼ਿਆਦਾ ਵਿਕਦੀਆਂ। ਇੱਧਰ ਰੇਹ ਰੂ ਰੱਖਿਆ ਵਾ ਸਾਰਾ।
ਤੂੰ ਕੀ ਲਿਆ? ਘਰ ਨੂੰ ਨਹੀਂ ਪੁੱਤ, ਸਮਾਨ ਨਹੀਂ ਲੈਣਾ ਹਜੇ ਘਰ ਦਾ? ਉਹ ਤਾਂ ਇੰਨਾ ਸਮਾਨ ਤਾਂ ਪਿਆ ਘਰੇ।
ਨਹੀਂ, ਥੋੜਾ ਜਿਹਾ ਇੱਕ ਤਾਂ ਗੱਡੀ ਦਾ ਹੈ।
ਚੱਲ। ਆਓ, ਤੇਰਾ ਹੱਥ ਨਹੀਂ ਜਾਣਾ। Tre, otto, otto. Tre, otto, otto. Otto. Otto, ਇੱਕ ਵਾਰ ਹੋਰ। ਓਕੇ। ਹਾਂ। ਲਾ ਦੇ ਇੱਥੇ ਬਸ। ਦੱਬ ਦੇ ਹੁਣ, ਜੋਬਨ ਦੱਬ ਲੈਣ ਦੇ ਹੁਣ। ਓਕੇ ਕਰ ਦੇ। ਓਕੇ, ਚਲੋ ਜੀ, ਆ ਜਾਓ। ਕਰੇਲੋ ਨੂੰ ਸਾਹ ਨਹੀਂ ਆਉਂਦਾ ਅੱਜ। ਹੁਣ ਕਰਾਈਏ ਕਾਸਾ ਤੇ ਨਿਕਲੀਏ ਬਾਹਰ ਯਾਰ। ਅੱਜ ਤਾਂ ਬਾਈ ਗਰਮੀ ਨੇ ਵੱਟ ਕੱਢੇ ਪਏ ਆ। ਸਮਾਨ ਅੰਦਰ ਸੋਹਣੀ ਠੰਡ ਜੀ ਤੇ ਬਾਹਰ ਨਿਕਲੇ ਸਮਾਨ ਲੈ ਕੇ ਜਦੋਂ ਇੰਨੀ ਗਰਮੀ ਲੱਗੀ ਨਾ, ਬਹੁਤ ਜ਼ਿਆਦਾ। ਕੱਲ੍ਹ ਨੂੰ ਪਰਸੋਂ ਨੂੰ ਹੁਣ ਮੀਂਹ ਦੱਸਿਆ ਵੀ 2-3 ਦਿਨ। 16 ਡਿਗਰੀ ਆ ਮੀਂਹ ਕਿਆ। ਮੈਂ ਕਿਹਾ ਯਾਰ ਗੱਡੀ ਧਵਾ ਲਓ ਜਰੀਏ, ਬਹੁਤ ਦਿਨ ਹੋ ਗਏ ਗੱਡੀ ਧੋ ਨਹੀਂ ਤੀ ਹੋਈ, ਬਹੁਤ ਖਰਾਬ ਹੋਈ ਪਈ, ਗੰਦੀ ਹੋਈ ਪਈ ਸੀ। ਤੇ ਹੁਣ ਆਟੋ ਵਾਲੇ 'ਚ ਹੁਣ ਇੱਥੇ ਲੱਗਣਗੇ 5 ਕੁ ਮਿੰਟ, ਫਿਰ ਧਵਾ ਕੇ ਚੱਲਦੇ ਆਂ। ਹੁਣ ਚੱਲਣ ਲੱਗੀ ਆ, ਪਿੱਛੇ ਆ ਜਾ। ਥੱਲੇ ਕਾਹਤੇ ਬੈਠਣਾ? ਰਸਮ, ਪਿੱਛੇ ਹੋ, ਗੱਡੀ ਆਉਂਦੀ ਆ ਉਰੇ। ਰਸਮ, ਪਿੱਛੇ ਹੋ ਜਾ ਪੁੱਤ, ਤੂੰ ਇੱਧਰ ਆ ਜਾ ਮੇਰੇ ਕੋਲ, ਮੇਰਾ ਮੰਨ ਲਈ ਗੱਲ। ਧੋ ਹੋ ਲੈਣ ਦੇ ਗੱਡੀ ਨੂੰ। ਹਵਾ ਬਹੁਤ ਤੇਜ਼ ਨਾ ਮਾਰਦਾ ਪੱਖਾ, ਹਵਾ ਬਹੁਤ ਤੇਜ਼ ਮਾਰਦਾ, ਸੁਕਾ ਦੇਣੀ ਇਹਨੇ ਮਿੰਟੋ ਮਿੰਟੀ ਹੁਣ। ਧਿਆਨ ਨਾਲ, ਧਿਆਨ ਨਾਲ ਚਲਾ, ਕਾਹਲੀ ਨਾ ਕਰ, ਜੇ ਕਾਹਲੀ ਕਰੂੰਗੀ ਫੇਰ ਨਹੀਂ ਚੱਲਣੀ ਹੈਗੀ। ਓਕੇ, ਕਾਹਲੀ ਨਾ ਕਰ। ਇਹਨੇ ਗਾਹ ਪਾਇਆ ਪਿਆ ਸੜਕ ਦੇ ਉੱਪਰ, ਅੱਜ ਇਹਨਾਂ ਦਾ ਹੀ ਰਾਜ ਆ ਸੜਕ ਪਰ। ਜੋਬਨ, ਤੂੰ ਨਹੀਂ ਚਲਾਉਣੀ ਹੈਗੀ ਨਾਲੇ।
Possiamo andare al cinema. Grazie, ciao, possiamo andare al cinema. Grazie. Ciao, grazie, posso andare?
ਤੇਰੀ ਸਾਈਕਲ ਹੀ? ਤੇਰੀ ਸਾਈਕਲ ਹੀ?
ਮੈਂ ਥੋੜੀ ਚਲਾਉਂਦਾ ਏ।
ਤੂੰ ਚਲਾਉਂਦਾ ਨਹੀਂ?
ਟੁੱਟੀ ਹੋਈ ਆ।
ਹੈਂ। ਅੱਜ ਤਾਂ ਯਾਰ ਜੂੰ ਸਵੇਰੇ 11:30, 12 ਵਜੇ ਦਾ ਉੱਠਿਆ ਨਾ, ਬਸ ਘਰ ਦੇ ਕੰਮ ਨਿਬੇੜਨ 'ਚ ਲੱਗੇ ਹੋਏ ਆ। ਪਹਿਲਾਂ ਸਮਾਨ ਲਿਆਂਦਾ, ਫਿਰ ਗੱਡੀ ਧਵਾਈ, ਹੁਣ ਨਿਆਣੇ ਲੈ ਬੈਠੇ ਥੱਲੇ ਖੇਡ ਰਹੇ ਆ। ਤੇ ਹੁਣ ਜਾਣਾ ਪਾਰਟੀ ਤੇ। ਇੱਥੇ ਪਾਰਟੀ ਆ ਆਪਣੇ ਪਿੰਡ ਛੋਟੀ ਜਿਹੀ ਇੱਕ, ਅੱਜ ਉੱਥੇ ਇਨਵਾਈਟ ਆਪਾਂ ਨੇ, ਉੱਥੇ ਜਾਣਾ। ਓਹ, ਥੱਕ ਗਏ ਯਾਰ ਅੱਜ ਤਾਂ ਬਹੁਤ ਜ਼ਿਆਦਾ। ਸਾਈਕਲ ਹੀ ਵਧੀਆ ਚਲਾਈ ਪੁੱਤ ਤੈਂ।
ਹੁਣ ਤਾਂ ਡਰ ਤੇ ਨਹੀਂ ਲੱਗਦਾ ਹੁਣ? ਨਾਲੇ ਹੌਲੀ ਚਲਾਏਗਾ ਤੂੰ, ਤੇਜ਼ ਬਹੁਤ ਚਲਾਉਣਾ ਪੁੱਤ। ਤੂੰ ਤਾਂ ਐਂ ਜਾਨੀ ਗੋਲੀ ਵਾਂਗ ਵੀ ਜਿੱਕਣਾ ਬਹੁਤ ਪੱਕੀ ਡਰਾਈਵਰ ਹੁੰਨੀ ਆ। ਲੋ ਜੀ, ਪਾਰਟੀ ਤੇ ਆਏ ਹੋਏ ਆ, ਹਨੇਰਾ ਹੋ ਗਿਆ, ਤਕਰੀਬਨ 11:30, 12 ਦਾ ਟਾਈਮ ਹੋ ਗਿਆ। ਭੰਗੜਾ ਭੁੰਗੜਾ ਪਾ ਲਿਆ, ਥੱਕ ਗਏ ਪੂਰਾ ਹੁਣ ਤਾਂ। ਕੱਦੇ ਲੱਗੇ ਹੋਏ ਭੰਗੜਾ ਪਾਉਣ।